ਅੱਜ ਜਲੰਧਰ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਯੋਗ ਉਤਸਵ ਮਨਾਇਆ ਗਿਆ, ਜਿਸ ਵਿੱਚ ਜਲੰਧਰ ਦੇ ਮੇਅਰ ਸ਼੍ਰੀ ਵਿਨੀਤ ਧੀਰ ਅਤੇ ਟਰੱਸਟ ਤੋਂ ਹਲਕਾ ਇੰਚਾਰਜ ਨੀਤ ਕੋਹਲੀ ਜੀ ਦੀ ਮਾਨਯੋਗ ਮੌਜੂਦਗੀ ਵਿੱਚ ਹੋਇਆ। ਯੋਗ ਉਤਸਵ ਦੇ ਪਿੱਛੇ ਦ੍ਰਿਸ਼ਟੀਕੋਣ ਮਹੱਤਵ ਅਤੇ ਭਾਈਚਾਰਕ ਸ਼ਮੂਲੀਅਤ ਨੂੰ ਉਜਾਗਰ ਕੀਤਾ ਗਿਆ, ਜਿਸ ਦਾ ਉਦੇਸ਼ ਸੰਪੂਰਨ ਤੰਦਰੁਸਤੀ ਅਤੇ ਯੋਗ ਪ੍ਰਾਚੀਨ ਗਿਆਨ ਉਤਸ਼ਾਹ ਕਰਨਾ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
मैं बोलूंगा, उसको सुनिए और फिर सब लोग इकट्ठे उसको करेंगे। पूरा श्वास भर लिया जाए, हो जाए आधा मिनट के लिए आप और आपका श्वास।
जय जय हे महिषासुरमर्दिनि रम्यकपर्दिनि शैलसुते।
आप सब ने इस योग शिविर में इतनी उत्सुकता दिखाई है, इसके लिए हम आपके आभारी हैं। कृपया थोड़ा
और फिर होंठ बंद करके आधा लंबाई तक, ठीक है। है यही तो एक ट्विस्ट है ना, ट्विस्टिंग मूवमेंट है, करते रहिए इसको। सांस छोड़िए, सांस भरिए, सांस छोड़िए, सांस भरिए, नाभि हर बार अंदर, और फिर उसके बाद
ਆਇਆ ਗਿਆ, ਕਿਵੇਂ ਦਾ ਲੱਗ ਰਿਹਾ? ਪਹਿਲਾਂ ਤਾਂ ਇਹ ਪੁੱਛਾਂਗਾ ਤੁਹਾਨੂੰ।
ਦੇਖੋ, ਮੈਂ ਤੇ ਯੋਗਾ ਕਰਦੇ ਮੈਨੂੰ 40 ਸਾਲ ਹੋ ਗਏ। ਬਹੁਤ ਅੱਛਾ ਲੱਗਾ, ਇਹਨਾਂ ਨੇ, ਐਸੋਸੀਏਸ਼ਨ ਨੇ ਬਹੁਤ ਅੱਛਾ ਆਰਗੇਨਾਈਜ਼ ਕੀਤਾ। ਜੀ। ਤੇ ਮੈਂ ਸਾਰੇ ਸ਼ਹਿਰ ਨੂੰ ਰਿਕੁਐਸਟ ਕਰਾਂਗਾ, ਯੋਗਾ ਜ਼ਰੂਰ ਕਰਿਆ ਕਰੋ। ਮੈਂ ਆਪ ਸਵੇਰੇ ਉੱਠ ਕੇ ਦੁਨੀਆ ਇੱਧਰ ਦੀ ਉੱਧਰ ਹੋ ਜਾਏ, ਘੰਟਾ ਯੋਗਾ ਜ਼ਰੂਰ।
ਜੀ, ਹੁਣ ਜਲੰਧਰ ਵਾਸੀਆਂ ਨੂੰ, ਸੈਂਟਰ ਦੇ ਏਰੀਏ ਵਾਲੇ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਤੇ ਗੇਮਸ ਦੀ ਗੱਲ ਹੀ ਕਰੀਏ, ਮੇਰੇ ਖਿਆਲ ਸਾਰੇ ਸਵੇਰੇ ਪ੍ਰਾਣਾਯਾਮ, ਯੋਗਾ ਜ਼ਰੂਰ ਕਰਿਆ ਕਰਨ, ਸੈਰ ਜ਼ਰੂਰ ਕਰਿਆ ਕਰਨ, ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ ਸਿਹਤ ਲਈ ਬਹੁਤ ਜ਼ਰੂਰੀ ਹੈ।
ਠੀਕ ਹੈ, ਧੰਨਵਾਦ। ਕੀ ਕਹਿਣਾ ਚਾਹੁੰਦੇ ਹੋ?
ਬੜਾ ਹੀ ਅੱਛਾ ਲੱਗਾ ਜੀ, ਬਹੁਤ ਲਾਈਫ ਟਾਈਮ ਐਕਸਪੀਰੀਅੰਸ ਮੈਂ ਇਹਨੂੰ ਕਹੂੰਗਾ ਕਿ ਜਿਹੜਾ ਯੋਗ ਉਤਸਵ ਦੀ ਸਾਰੀ ਟੀਮ ਹੈ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਅੱਜ ਜਲੰਧਰ ਸ਼ਹਿਰ ਦੇ ਵਿੱਚ ਇੱਕ ਇਹਨਾਂ ਨੇ ਬਹੁਤ ਅੱਛਾ ਇਵੈਂਟ ਔਰ ਪੂਜਯ ਜਿਹੜੇ ਗੁਰੂ ਜੀ ਸਾਡੇ, ਜਿਨ੍ਹਾਂ ਨੇ ਅੱਜ ਭਰਤ ਭੂਸ਼ਣ ਜੀ ਦੇ ਰਾਹੀਂ ਅਸੀਂ ਯੋਗ ਸਿੱਖਿਆ। ਬਹੁਤ ਮੈਂ ਸਮਝਦਾ ਇਸ ਸਮੇਂ ਸਾਡੇ ਜੋ ਲਾਈਫ ਦੇ ਵਿੱਚ ਇਸ ਸਮੇਂ ਜਿੰਨੀਆਂ ਅਸੀਂ ਲੋਕ ਪ੍ਰੈਸ਼ਰ ਝੇਲਦੇ ਹਾਂ, ਯੋਗ ਇੱਕ ਅਹਿਮ ਹਿੱਸਾ ਹੋ ਸਕਦਾ ਹੈ ਸਾਨੂੰ ਜਿਹੜੀ ਮੁਸ਼ਕਲਾਂ ਨੂੰ ਝੇਲਣ ਦੇ ਲਈ। ਸੋ ਅੱਜ ਇੱਕ ਜਲੰਧਰ ਦੇ ਵਿੱਚ ਬੜਾ ਹੀ ਅੱਛਾ ਪੋਜ਼ਿਟਿਵ ਮੈਸੇਜ ਅਸੀਂ ਸਾਰੇ ਲੈ ਕੇ ਜਾ ਰਹੇ ਹਾਂ ਔਰ ਮੈਂ ਪੂਰੀ ਆਪਣੇ ਵੱਲੋਂ ਵੀ ਕੋਸ਼ਿਸ਼ ਕਰੂੰਗਾ ਕਿ ਡੇਲੀ ਮੈਂ ਆਪਣੀ ਰੂਟੀਨ ਦੇ ਵਿੱਚ ਇਹਨੂੰ ਯੋਗਾ ਨੂੰ ਮੈਂ ਦਾ ਯੋਗ ਜ਼ਰੂਰ ਕਰਿਆ ਕਰਾਂ।
ਕੀ ਕਹਿਣਾ ਚਾਹੁੰਦੇ ਹੋ ਜਲੰਧਰ ਵਾਸੀਆਂ ਨੂੰ ਇੱਕ ਮੇਅਰ ਹੋਣ ਦੇ ਨਾਤੇ?
ਮੈਂ ਇਹ ਕਹੂੰਗਾ ਕਿ ਜਿਹੜਾ ਸਪੈਸ਼ਲੀ ਜਿਹੜਾ ਇਹ ਵਾਲਾ ਹਫਤਾ ਚੱਲ ਰਿਹਾ ਹੈ ਸਾਡਾ, ਕਿਉਂਕਿ 19 ਤਰੀਕ ਨੂੰ ਸਾਡੇ ਸੀਐਮ ਸਾਹਿਬ ਵੀ ਆ ਰਹੇ ਆ, ਤੇ ਸੋ ਇਹ ਜਿਹੜਾ ਯੋਗਾ ਹੈ ਸਾਡੀ ਲਾਈਫ ਦਾ ਇੱਕ ਬਹੁਤ ਅੱਛਾ ਪਾਰਟ ਹੋ ਸਕਦਾ ਸਾਡੀਆਂ ਰੂਟੀਨ ਦੇ ਵਿੱਚ, ਜਿਹੜੀ ਸਾਡੀ ਮਾਈਂਡ ਔਰ ਬਾਡੀ ਨੂੰ ਰਿਲੈਕਸੇਸ਼ਨ ਲਈ ਇਹ ਸਾਰਿਆਂ ਨੂੰ ਕਰਨਾ ਚਾਹੀਦਾ ਹੈ।
ਠੀਕ ਹੈ, ਧੰਨਵਾਦ।